ਨੌਜਵਾਨ ਨੇ ਮੋਟਰਸਾਈਕਲ ਸਟਾਰਟ ਕੀਤਾ ਤੇ ਦਾਦੇ ਨੇ ਪਿੱਛੋਂ ਆਵਾਜ਼ ਮਾਰੀ, ਕਹਿੰਦਾ, "ਪੁੱਤਰ, ਪਾਣੀ ਦਾ ਗਲਾਸ ਦੇ ਮੈਨੂੰ।" ਤੇ ਉਹਨੇ ਅੱਗਿਓਂ ਦੂਜੇ ਨੂੰ ਕਹਿ ਤਾ, "ਤੁਸੀਂ ਫੜਾ ਦਿਓ।" ਤੇ ਦਾਦੇ ਨੇ ਪੁੱਛਿਆ ਘਰਦਿਆਂ ਨੂੰ, "ਕਿੱਥੇ ਗਿਆ ਪੁੱਤ?" ਆਂਹਦੇ, "ਗੁਰਦੁਆਰੇ ਛਬੀਲ ਲੱਗੀ, ਪਾਣੀ ਪਿਆਉਣ ਗਿਆ ਲੋਕਾਂ ਨੂੰ।" ਉਹਨੂੰ ਇਹ ਲੱਗਾ ਵੀ ਦਾਦੇ ਨੂੰ ਪਾਣੀ ਪਿਆਉਣਾ ਕਿਹੜੀ ਸੇਵਾ ਵਾ, ਉੱਥੇ ਜਾ ਕੇ ਮੇਰਾ ਪਜਾਮਾ ਟੰਗਾਂਗਾ ਗੋਡਿਆਂ ਤੱਕ, ਕੱਪੜੇ ਮੇਰੇ ਪਾਣੀ ਨਾਲ ਭਿੱਜੇ ਹੋਣਗੇ, ਮੈਂ ਤਰਲੇ ਲੈ ਲੈ ਕੇ ਲੋਕਾਂ ਨੂੰ ਕਹਾਂਗਾ, "ਪਾਣੀ ਪੀਓ ਜੀ, ਨਹੀਂ ਤੇਹ ਲੱਗੀ ਨਾਲ ਛੋਲੇ ਖਾਓ ਜੀ, ਨਾਲ ਅਸੀਂ ਕੜਾਹ ਵੀ ਬਣਾਇਆ, ਤੁਸੀਂ ਕੜਾਹ ਵੀ ਖਾਓ ਜੀ।" ਸੇਵਾ ਤੇ ਇਹ ਆ, ਦਾਦੇ ਨੂੰ ਪਾਣੀ ਪਿਆਉਣਾ ਥੋੜ੍ਹਾ ਸੇਵਾ ਹੈ। ਅਸੀਂ ਤਾਂ ਸੇਵਾ ਬਾਹਰ ਸਮਝ ਲਈ, ਇਹ ਤਾਂ ਭੁੱਲ ਹੀ ਗਿਆ ਵੀ ਘਰ ਜੇ ਦਾਦਾ ਪਾਣੀ ਮੰਗਦਾ, ਉਹਨੂੰ ਵੀ ਪਾਣੀ ਪਿਆ ਦਿਆਂ ਭਾਈ ਮੈਂ। ਅੱਜ ਬਾਹਰ ਟਾਹਲੀਆਂ ਨਾਲ ਬੰਨ੍ਹ ਬੰਨ੍ਹ ਕੇ ਨਾ ਧੱਕੇ ਨਾਲ ਭੋਜਨ ਛਕਾਇਆ ਜਾ ਰਿਹਾ। ਬੜੇ ਲੋਕ ਆ ਜਿਨ੍ਹਾਂ ਦੀ ਸਮਾਜ ਵਿੱਚ, ਸਾਨੂੰ ਤਾਂ ਰੋਜ਼ ਫੋਨ ਦੇ ਉੱਤੋਂ ਅੰਦਾਜ਼ਾ ਲਾਉਂਦੇ ਆ ਵੀ ਜੇ ਆਪੋ ਆਪਣੇ ਇਲਾਕੇ ਵਿੱਚ ਅਸੀਂ ਕਿਸੇ ਲੋੜਵੰਦ ਦੀ ਹੈਲਪ ਕਰਦੇ ਨਾ, ਲੰਗਰ ਸਾਦਾ ਕਰ ਦਿਓ, ਇਕੱਲਾ ਦਾਲ ਫੁਲਕਾ। ਤੇ ਜਿਹੜਾ ਆ ਬਾਕੀ ਪਕਵਾਨ ਤਿਆਰ ਕਰਦੇ ਨਾ, ਉਹ ਬਜਟ ਇਕੱਠਾ ਕਰਕੇ ਨਾ ਕਿਸੇ ਮਰੀਜ਼ ਦੀ ਮੈਡੀਸਨ ਦਾ ਪ੍ਰਬੰਧ ਕਰ ਦਈਏ ਤੇ ਇੱਕ ਟੀਮ ਤਿਆਰ ਕਰ ਦਈਏ ਵੀ ਕਿੰਨੇ ਬੱਚੇ ਸਿਰਫ ਵਰਦੀ ਕਰਕੇ ਤੇ ਫੀਸਾਂ ਕਰਕੇ ਸਕੂਲ ਨਹੀਂ ਜਾ ਸਕਦੇ, ਉਹਨਾਂ ਦੀਆਂ ਸਕੂਲਾਂ ਤੇ ਵਰਦੀਆਂ ਦੀਆਂ ਪ੍ਰਬੰਧ ਕਰ ਦਈਏ, ਸਾਡੀ ਕੌਮ ਚੜ੍ਹਦੀ ਕਲਾ 'ਚ ਹੋ ਸਕਦੀ। ਪਰ ਸਾਡਾ ਇਸ ਬੰਨੇ ਧਿਆਨ ਨਹੀਂ। ਅਸੀਂ ਤਰ੍ਹਾਂ ਤਰ੍ਹਾਂ ਦੇ ਮਹਿੰਗੇ ਲੰਗਰਾਂ ਵਾਲੇ ਬੰਨੇ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ।